ਉੱਧਿਆਣਾ ਤਾਂ ਮੀਨਸਟਰ ਕੰਮ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੈੱਕ ਛੱਡ ਕੇ ਬੰਦੇ ਆ ਬੰਦੇ ਜਿਆਨੇ ਮੈਂ ਛੱਡ ਕੇ ਰੂਪੀ ਜਾ ਰਹੇ ਹਾਂ ਕਿਉਂ ਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਲਈਆਂ ਉੱਥੇ ਕਿਸੇ ਵੀ ਐਂਟੀ ਨੈਸ਼ਨਲ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇੱਕ ਟੀਮ ਬਣ ਕੇ ਆਪ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਦੋਂ ਬਾਅਦ ਇਹ ਫੈਸਲਾ ਹੋ ਗਿਆ ਕਿ ਸਭ ਤੋਂ ਵੱਧ ਸਾਡੇ ਅਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ ਤੇ ਸਾਡੇ ਕੋਲੇ ਵੀ ਵੱਡੀਆਂ ਮਹੱਤਤਾ ਨਹੀਂ ਸੀ ਪੰਜਾਬ ਤੇ ਲੁਧਿਆਣਾ ਦਾ ਜਿਹਦੇ ਵਿੱਚ ਆਪਣਾ ਯੂਨਤ ਆ ਜਿਵੇਂ ਕਰਤਾਰਪੁਰ ਸਾਹਿਬ ਪਰ ਦੁਵਾਰਾ ਸਾਹਿਬ ਲਾਂਗੇ ਬਾਰੀ ਗੱਲ ਖੁਸ਼ੀ ਬਣ ਗਈ ਚਾ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆ ਬੜੀ ਜਿਹੀ ਪੂਰੀ ਅਫਸਾਰੇ ਹਿੰਦੂ ਸਿੱਖ ਮੁਸਲਮ ਸਾਰੇ ਇਕੱਲੇ ਆਈ ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸਕੱਤਰ ਨੇ ਲਿਖੀ ਸਨ ਹਨਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉਥੇ ਦਾ ਫੈਸਲਾ ਸੀ ਨਿਯੁkte ਜਿਹੜੇ ਸੀ ਉਹ ਮੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਓਟ ਕਰਾਤਾ ਅਸੀਂ ਚਲੋ ਮੈਂ ਨਹੀਂ ਮੈਨੂੰ ਨਹੀਂ ਪੁੱਛਣਾ ਆਉਂਦਾ ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਕੱਲ ਆਵਾਂਗੇ ਕੱਲ ਹੀ ਅਸੀਂ ਪਰਸੋਂ ਆ ਜਾਂਗੇ ਸਾਡਾ ਪ੍ਰਬੰਧ ਕਰ ਦੋਗੇ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਹੁਣ ਭਾਜਪੀ ਭਾਜਪੀ ਦੇ ਲੀਡਰ ਭਾਜਪੀ ਦਾ ਵਰਕਰ ਮਾ ਜੀ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਜੀ ਸਾਡੇ ਆਦਰਨੀਏ ਮਾਤਬਾਜੋ ਰਾਜੀ ਨਰਿੰਦਰ ਭਾਈ ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਉਦੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਹਾਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ ਕਰਨ ਮੈਂ ਹਿੰਦਾ ਨਾਲ ਹੀ ਖੜਾ ਹਾਂ ਹਾਂ ਜੀ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਨੇ ਕਿਉਂਕਿ ਜੁਆਇੰਟ ਪੰਜਾਬ ਚ ਇਕੱਠਾ ਹੀ ਹਮਾਚੂ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁਣਦੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਮਾਨਨੀਏ ਡੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਉਹ ਦੁਬਾਰ ਸਾਡੇ ਸਕੱਟਨ ਮੰਤਰੀ ਡਾਂਸਿੰਗ ਜੀ ਸਾਡੇ ਜਲ ਸਰੋਤ ਮੰਤਰੀ ਨੇ ਸ਼ਿਕਾਵਤ ਸਾਹਿਬ ਸੁਨੀਲ ਜਾਖੜ ਜੀ ਆਪ ਆਖਿਆ ਲੋਕ ਸਾਡੇ ਸਾਡੇ ਲਿਹਾੜੇ ਦੀ ਜਿੰਦਗੀਆਂ ਕੀ ਕਰ ਜਣਾ ਬੀਜੇਪੀ ਜਿਨ੍ਹਾਂ ਦਾ ਮੈਂ ਧੰਨਵਾਦੀ ਹਾਂ ਦਿਨਦੀਆਂ ਕਰਾਈਆਂ ਬਹੁਤ ਬਹੁਤ ਦਾ ਪਿਆਵਾ ਮੈਂ ਕਿ ਕੀ ਕਰੀਂਦੀ ਆ ਆਪਣੇ ਪਰਿਵਾਰ ਦਾ ਮੈਂ ਖੁਦ ਚੁੱਪ ਰਿਹਾ ਯਾਰ ਦਿਰਸਾ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਦਿਨ ਦੀਆਂ ਘਰਾਈਆਂ ਤੋਂ ਇਹਨਾਂ ਦਾ ਤੇ ਮਾਫੀ ਦੋ ਤਿੰਨ ਪ੍ਰਮੁੱਖ ਗੱਲਾਂ ਸਭ ਤੋਂ ਪਹਿਲੀ ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੀ ਅਮਨ ਸ਼ਾਂਤੀ ਨੂੰ ਹਮੇਸ਼ਾ ਸੰਕਰ ਦੀ ਕੋਸ਼ਿਸ਼ ਕਰਦੀ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜਾਂ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ ਉਹ ਭਾਜੀਪੀਆ ਬੀਜਪੀ ਦੀ ਸਰਕਾਰ ਕਿਉਂਕਿ ਮੈਨੂੰ ਪਤਾ ਜਿਵੇਂ ਮੇਰੇ ਦਾਦਾ ਜੀ ਸਤਾਰ ਬਿਆਨ ਸਿੰਘ ਜੀ ਨੇ ਉਦੋਂ ਬੀਜਪੀ ਨਾਲ ਰਲ ਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਮਨਾਲ ਦੇ ਉਹ ਸ਼ਹੀਦ ਹੋ ਗਏ ਇੱਕ ਮੁੱਠ ਹੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇੋਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅਤਵਾਦ ਗੈਂਗਸਟਰਾਂ ਦੇ ਸ਼ਕਲ 'ਚ ਅੱਜ ਵਿਦੇਸ਼ਾਂ 'ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿੰਗੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਸਿਫਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਅਖਲਾਤ ਪੰਜਾਬ ਦੇ ਦੇਖਦੇ ਹੋ ਕਿਉਂਕਿ ਸਭ ਤੋਂ ਪ੍ਰਾਇੋਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ ਲੁਧਿਆਣਾ ਤਾਂ ਮੇਨ ਅਸਟੈਂਟਮ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਬੰਦੇ ਆ ਪਰਦੇਸ ਜਾ ਰਹੇ ਮੈਂ ਛੱਡ ਕੇ ਯੂਪੀ ਜਾ ਰਹੇ ਹਾਂ ਕਿਉਂ ਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ ਤੇ ਆਮ ਇਨਸਾਨ ਚਾਹੁੰਦਾ ਕੀ ਹੈ ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਪੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਪੰਜਾਬ ਚ ਜਿਹੜੀ ਪਿਛਲੇ 23 ਸਾਲਾਂ ਤੋਂ ਉਹ ਬੇਚੈਨਾਂ ਲੋਕ ਲੋਕ ਵਿਦੇਸ਼ਾਂ ਚ ਜਾ ਰਹੇ ਆ ਪਰ ਉਹ ਗੈਂਗਸਟਰ ਜਿਹੜੇ ਅੱਤਵਾਦੀ ਰੂਪ ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਰਹੀ ਹੁਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਪਰ ਪੰਜਾਬ ਵੱਤੋਂ ਵੱਧ ਡੁੱਬਦਾ ਰਹੇ ਇਸ ਕਰਕੇ ਉਹ ਸੋਚ ਮੋਦੀ ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰਨ ਉਹ ਦੀ ਕਿਤੇ ਲੈ ਕੇ ਜਿਸ ਇਨਸਾਨ ਨੇ 47 ਦੀ ਗੱਲ 20047 ਦੀ ਗੱਲ ਜਿਹੜਾ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਟਸਤ ਭਾਰਤ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ ਪ੍ਰਿੰਸ ਸਾਹਿਬ ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾਵੇ ਇਹ ਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਹੱਦ ਤੱਕ ਬੀਜੇਪੀ ਜਿਹਨੇ ਬਹੁਤ ਮਿਹਨਤ ਕੀਤੀ ਹੈ ਮੈਂ ਤਾਂ ਕਿਹਾ ਵੀ ਜੇਪੀ ਨਹੀਂ ਭਾਈ ਇਹ ਵੀ ਤੁਸੀਂ ਬੀਜਿਆ ਹੋਇਆ ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਅੱਜ ਆ ਬਿਲਡਿੰਗਾਂ ਮਨਾਰ ਲਿਖ ਰਹੇ ਆ ਖੜੇ ਅਸੀਂ ਅੱਜ ਜੁਆਇਨ ਕਰ ਗਏ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀਜੇਪੀ ਬੀ ਟੀਮ ਅਕਾਲੀ ਦਲ ਏ ਟੀਮ ਤੇ ਬੀਜੇਪੀ ਕੋਲ ਥੱਲੇ ਖੇਡਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜੇਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਹ ਟੀਮ ਬਣ ਕੇ ਆ ਬੀਜੇਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ ਕਿ ਸਾਡੇ ਕੋਲੇ ਵੀ ਵੱਡੀਆਂ ਮੌਕੇ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਸ ਦੇ ਵਿੱਚ ਆਪਣਾ ਯੂਨ ਸੀ ਉਦੋਂ ਬਾਅਦ ਯਾ ਦੇਖੋ ਤਾਂ ਸਹੀ ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ ਚ ਬਰੇ ਉਹ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਇਹਨਾਂ ਨੇ ਕੋਲੇ ਮੋਦੀ ਸਰਕਾਰ ਨੇ ਖੋਲਿਆ ਜੇ ਗੱਲ ਕਰੀਏ ਮੈਂ ਹੁਣੀ ਦੇਖ ਰਿਹਾ ਸੀ ਸ਼ਹੀਦਜ਼ਾਦਿਆਂ ਦੇ ਨਾਂ ਤੇ ਇਹ ਮਸਾਲੂਦੂ ਬੜੀ ਕੁਰਬਾਨੀਆਂ ਹੀ ਨਹੀਂ ਕੋਈ ਵੀਰ ਬਾਲਦੇਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ ਤੇ ਕਿਹਨੇ ਸੋਚਿਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਤੇ ਬੀਜੇਪੀ ਸਰਕਾਰ ਨੇ ਸੋਚਿਆ ਉਦੋਂ ਬਾਅਦ 550 ਸਾਲਾ ਗੁਰੂ ਨਾਨਕ ਦੇਵ ਸਾਢੇ 350 ਸਾਲਾ ਗੁਰੂ ਗੋਬਿੰਦ ਸਿੰਘ ਜੀ 400 ਸਾਲਾ ਗੁਰੂ ਤੇਗ ਬਹਾਦਰ ਚਾਹੇ ਬਿਹਾਰ ਦੀ ਗੱਲ ਹੋਵੇ ਮੈਂ ਕਹਿੰਦਾ ਹਜ਼ਾਰਾਂ ਕਰੋੜ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਉੱਥੇ ਕੋਸ਼ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਫਲਾਈਓਵਰ ਬਣ ਰਹੇ ਕੋਈ ਪੋਲ ਬਣ ਰਹੇ ਕੱਲੇ ਤੇ ਕਿਹਨੇ ਮੈਂ ਹੁਣੇ ਛੱਡ ਰਿਹਾ ਸੀ ਕਿ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਜ਼ਤ ਮਾਨਨ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਹ ਸਰੂਪ ਆਏ ਵਿਕਸ਼ ਸ਼ਾਨ ਨਾਲ ਮਾਣ ਵਧਿਆ ਸਾਡਾ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ ਐਫਸੀਆਰ ਇਹ ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਪੀਸੀਡੀ ਬਾਹਰ ਦੀ ਸੰਗਤ ਆ ਉਹ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਕਿਹੜਾ ਚਲੋ ਇਹ ਤਾਂ ਗੱਲ ਕਰਨੀ ਹੋਸੀ ਜਿਹੜਾ ਹਰਮੰਦਰ ਸਾਹਿਬ ਜੀਐਸਪੀ ਤੋਂ ਬਾਹਰ ਕੱਢਣਾ ਉਹ ਚਲੋ ਇੱਕ ਪੁਆਇੰਟ ਜਿਹੜਾ ਬੀ ਕਾਂਗਰਸ ਪਾਰਟੀ ਅਸੀਂ ਉਦੋਂ ਸਾਰੇ ਬੈਠੇ ਅਸੀਂ ਹੈਰਾਨ ਹੋ ਗਏ ਜਿਵੇਂ ਗਲਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਾਂਗੇ ਵਾਰੀ ਗੱਲ ਖੁਸ਼ੀ ਬਣਦਾ ਚਾਹ ਚੜਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆਪਣੇ ਚ ਕੋਈ ਅਫਾ ਸਾਰੇ ਹਿੰਦੂ ਸਿੱਖ ਮੁਸਲਮਾਨ ਸਾਰੇ ਇੱਕ ਹੈ ਜੀ ਉਹ ਤਾਂ ਹਨਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਨਰਲ ਸੈਕਟਰੀ ਨੇ ਲਿਖੀ ਤਾਂ ਹਨ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਦਰ ਕਮੇਟੀ ਮੰਦਰ ਕਮੇਟੀ ਦਾ ਉਥੇ ਦਾ ਫੈਸਲਾ ਸੀ ਨਿਯੁkte ਜਿਹੜੇ ਅਸੀਂ ਉਹ ਮੰਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਉਹ ਠੁਕਰਾ ਦਿੱਤਾ ਅਸੀਂ ਚਲੋ ਮੈਂ ਨਹੀਂ ਮੈਨੂੰ ਨਹੀਂ ਪੁੱਛਣਾ ਉਹਨਾਂ ਨੇ ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਕੱਲ੍ਹ ਆਵਾਂਗੇ ਕੱਲ੍ਹ ਹੀ ਅਸੀਂ ਬਸੋਂ ਆ ਜਾਂਗੇ ਸਾਡਾ ਪ੍ਰਬੰਧ ਕਰ ਦੋਗੇ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਹੁਣ ਉਹ ਆਖਰੀ ਇਹਨਾਂ ਦੇ ਕਿਲ ਜਿਹੜੀ ਸਾਡੇ ਸਾਰਿਆਂ ਦੇ ਮਨਾਂ 'ਚ ਲੇਕ ਬਹੁਤ ਭਾਰੀ ਦੁੱਖ ਜਿਹੜਾ ਉਸ ਤੋਂ ਬਾਅਦ ਹੋਇਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਆ ਕਿ ਤੁਸੀਂ ਥੋਡੀ ਪਾਰਟੀ ਕਰ ਕੀ ਰਹੀ ਤੁਸੀਂ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲ ਬਾਅਦ ਤਕਰੀਬਨ ਉਹ ਕਰਜ਼ਾ ਜਿਹੜਾ ਸਾਰਾ ਸਾਰਾ ਸੀਗਾ ਉਹ મોદી ਸਾਹਿਬ ਨੇ ਇਹ ਫੈਸਲਾ ਕਰਕੇ ਰਾਏ ਅਸੀਂ ਹਸਪਤਲ ਤੇ ਵੀ ਚਿੰਤੂ ਪ੍ਰੰਪਰਿ ਕਰੀਏ ਕਿੱਦਾਂ ਉਹ ਜਾ ਰਹੇ ਹੈ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਆ ਵੀ ਦੇਸ਼ ਦੀ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਉਹ ਕਦ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜੇਪੀ ਨੇ ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅੰਸਰ ਦੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਹ ਜਿਹਨੇ ਦੇਸ਼ ਨੂੰ ਗੁਰਦੁਆਰਿਆਂ ਚ ਤੋੜ ਭੰਨ ਕੀਤੀ ਜਿਹੜਾ ਜਿਹੜਾ ਬੰਦਾ ਉਰੇ ਆ ਕੇ ਇੱਕ ਦੁਬਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗਿਆ ਸੀ ਜਦੋਂ ਲੋਕ ਡਰ ਗਏ ਸੀ ਆਪਣੇ ਪਾਸ ਲੜ ਕੇ ਜਾ ਚੰਦ ਤੇ ਕਿਹਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰ ਇਹ ਦੁਬਾਰਾ ਕੀ ਹੋ ਰਿਹਾ ਪੰਜਾਬ ਤੇ ਕਿਹਨੇ ਉਹ ਫੈਸਲਾ ਕੀਤਾ ਇੱਥੇ ਵਾਲੇ ਦੀ ਲਲਤਾਂ ਕੰਬ ਗਈਆਂ ਸੀ ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਤੇ ਮੈਂ ਇਹ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵੀ ਜਿਸ ਤਰੀਕੇ ਨਾਲ ਪੂਰੀ ਤਰੱਕੀ ਬਾਕੀ ਸੂਬਿਆਂ ਚ ਹੋ ਰਹੀ ਹੈ ਉਹੀ ਤਰੱਕੀ ਹੈ ਜਿਹੜੀ ਅਮਨ ਸ਼ਾਂਤੀ ਲਿਆ ਕੇ ਪੰਜਾਬ ਚ ਕਰਾਂਗੇ ਤੇ ਅਖੀਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿ ਬੀਜੇਪੀ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ ਬਹੁਤ ਲੋਕ ਟੈਕਸਾ ਮੰਗਰੇਸ ਬਹੁਤ ਖਬਰਾਂ ਵੀ ਐਸੀਆਂ ਲੱਗਦੀਆਂ ਰਹੀਆਂ ਪਰ ਇੱਕ ਹੋ ਕੇ ਇੱਕ ਹੋ ਕੇ ਬੀਜੇਪੀ ਅਭੀਜੇ ਬੀਜੇਪੀ ਦੇ ਲੀਡਰ ਬੀਜੇਪੀ ਦਾ ਵਰਕਰ ਮਾਝਾ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਮੈਂ ਸਮਝਦਾ ਕੋਈ ਉਹਨੇ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਇੱਕ ਮੇਲਾ ਹੁੰਦਾ ਨਾ ਮੇਲੇ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਭ ਆਇਆ ਹੁੰਦਾ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਨਰਿੰਦਰ ਮੋਦੀ ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਕੀਤੀ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ ਉਹ 400 ਵਿੱਚ ਅੱਜ ਸ਼ਾਮਿਲ ਹੋ ਗਿਆ ਤੇ ਅੱਜ ਹਰ ਵਰਗ ਹਰ ਰੰਗ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਚ ਜਿਹੜੀ ਪਾਰਟੀ ਆ ਜਿਹੜੀ ਪੂਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਗੱਲ ਤੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਅਖੀਰ ਤੁਸੀਂ ਬਾਅਦ ਚ ਕੁਐਸਚਨ ਪੁੱਛਿਓ ਮੈਂ ਇੱਕ ਗੱਲ ਜ਼ਰੂਰ ਉਹਨੇ ਕਰਨੀ ਚਾਹੀਦੀ ਜੋ ਮੇਰੇ ਮਨ ਚਾ ਮੇਰੇ ਮਨ ਚ ਇੱਕ ਬਹੁਤ ਵੱਡੀ ਇਹ ਤੀਸਾ ਮੈਨੂੰ ਪਤਾ ਕਿ ਮੈਂ ਇੱਕ ਇੱਕ ਵੀ ਸ਼ਬਦ ਕੋਈ ਛੁੱਟ ਨਹੀਂ ਕੋ। ਇਹ ਮੈਨੂੰ ਪਤਾ ਅੰਕਲ ਜਦੋਂ ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਭਈ ਉਹਨਾਂ ਦੇ ਮਨ ਚ ਪੰਜਾਬ ਪ੍ਰਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ Minister ਸਾਹਮਣੇ ਪ੍ਰੋਗਰਾਮ ਬਣਾਇਆ ਹੋਣ ਦਾ ਉਹਨਾਂ ਨੇ ਮੀਂਹ ਢੇਰੀ ਤੂਫਾਨ ਜਹਾਦ ਬਠਿੰਡੇ ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਮ ਇੱਕ ਪ੍ਰਾਈਮ ਮਿੰისტਰ ਸਾਹਿਬ ਆਏ ਹੁਣ ਕੋਈ ਡੀਜੀਪੀ ਦੀ ਕੋਈ ਚੀਫ ਸਕੱਟਰੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਦੇ ਮਨ 'ਚ ਸੀ ਵੀ ਮੈਂ ਆਹ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਲਈ ਮੈਂ ਅਨਾਊਂਸਮੈਂਟ ਕਰਨੀਆਂ ਉਹ ਬਠਿੰਡੇ ਤੋਂ ਬਾਹਰ ਰੋਡ ਨਿਕਲ ਕੇ ਗੱਡੀ ਜਿਹੜਾ ਕਿ ਪ੍ਰਾਈਮ ਮਿੰისტਰ ਖਾਸ ਤੌਰ ਤੇ ਬਾਰਡਰ ਦੇ ਨਾਲ-ਨਾਲ ਫਿਰੋਜ਼ਪੁਰ ਕਾਦੇਸ ਸਿ큐ਰਿਟੀ ਲਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖੱਦਰ ਉਹ ਹਾਈ ਰੋਡ ਨਿਕਲ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਜਿੱਦ ਇਨਕੁਆਇਰੀਆਂ ਚੱਲ ਰਹੀਆਂ ਬਹੁਤ ਛੋਟੀ ਸਾਜ਼ਿਸ਼ ਕਰਕੇ 10 ਵੀ 50 ਬੰਦੇ ਇੱਕ ਐਸੀ ਜਗ੍ਹਾ ਤੇ ਪੁੱਲ ਤੇ ਉਹ ਮੂਰੇ ਟ੍ਰੈਫਿਕ ਜਾਮ ਕਰਵਾਤੀ ਕਿ ਪ੍ਰਾਈਮ ਮਿੰਿਸਟਰ ਸਾਹਿਬ ਉਥੇ ਰੁਕ ਗਏ ਉਹ ਅਕੇਲੇ ਹੋ ਗਏ ਉਹ ਜੀ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਰਤੀ ਫੌਜ ਗਿਣਤੀ 3% ਤੱਕ ਵੀ ਫੌਜ ਜਿਹੜੀ ਉਹ ਪੰਜਾਬ ਦੀ ਹੋਈ ਸਭ ਤੋਂ ਵੱਡਾ ਵਿਸ਼ ਦਾ ਮਿਊਜ਼ੀਅਮ ਗੁਰਨਾਨਕ ਦੇਵ ਜੀ ਨਾਮ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕਾਰਿਡੋਰ ਬੜੇ ਉੱਥੇ ਹੋ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗਵਿੰਦਗੜ੍ਹ ਆਈਟੀ ਹੱਬ ਉਹਨਾਂ ਨੇ ਬਣਾਉਣਾ ਸੀ ਮੋਹਾਲੀ ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਤੇ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜਾ ਆ ਗਏ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਇਹ ਤੁਸੀਂ ਬਹੁਤ ਛੋਟੀਆਂ ਗੱਲਾਂ ਦੱਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਉਹਨਾਂ ਨੇ ਮਾਫ਼ ਕਰਨ ਦੀ ਗੱਲ ਕਰ ਸੋ ਲੈ ਕੇ ਆਏ ਸੀ ਕਿਹੜੀ ਇੰਨਾ ਕੁਝ ਵੱਡਾ ਸਟਰੀਨ ਦਾ ਪੈਕੇਜ ਜਿਵੇਂ ਜਿਵੇਂ ਬੱਦੀ ਜਾਂ ਹਿਮਾਚਲ ਜਾਂ ਹਿਲ ਸਟੇਟਸ ਚ ਇੰਡਸਟਰੀ ਨੂੰ ਰਿਵਿਵੈਨ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਦੀ ਖਾਸ ਤੌਰ ਤਰ ਤੇ ਚਾਹੇ ਉਹ ਰੋਜੋਰਾ ਚਾਹੇ ਉਹ ਤਰਨਤਾਰਨਾ ਚਾਹੇ ਸ੍ਰੀ ਅਮਰitsar ਸਾਹਿਬਾ ਜਿੰਨੇ ਵੀ ਬਾਰਡਰ ਦੀਆਂ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਨੂੰ ਸ਼ੂਟ ਮਿਲਦੀ ਆ بڑے ਤੋਂ بڑے ਪ੍ਰੋਜੈਕਟ ਵੀ ਉੱਥੇ ਆ ਸਕਣ ਉਹ ਇੰਡਸਟਰੀ ਵਿੱਚ ਸ਼ੂਟ ਦਾ ਆਗਾਜ਼ ਕਰਨਾ ਹੈ ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਬਦੌਲੀਆਂ ਤੇ ਮੈਂ ਪੋਸਟ ਜਿਹੜੀਆਂ ਮੈਂ ਹਜੇ ਖੁੱਲ ਗਿਆ ਦੁਬਾਰਾ ਲਈਆਂ ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੇ ਜਾਣ ਤੇ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ ਉਹ ਦੁਬਾਰਾ ਸੱਚ ਹੋਵੇ ਉਹ ਜੂਨ ਤੋਂ ਬਾਅਦ ਪੰਜਾਬ ਦੀ বিজেਪ ਜਿਹੜੀ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਸਿੱਖ ਜੀਰਾ ਸਾਰੇ ਵਾਗ ਕੇ ਲੈ ਕੇ ਜਾਵਾਂਗੇ ਤੇ ਆਪਣੀਆਂ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ ਜੀ ਉਹ 10 ਸਾਲ ਮੈਂਬਰ ਬਣ ਕੇ ਲੱਗਿਆ ਉਹਨਾਂ ਨਾਲ ਜੀ